ਜੀ ਆਇਆਂ ਨੂੰ। ਦੁਨੀਆ ਸਾਲੀ ਲੁੱਟ ਕੇ ਖਾਣੀ, ਹੁਣ ਤਾਂ ਦਿਲ ਵਿੱਚ ਰਹਿਮ ਹੀ ਹੈ ਨਹੀਂ। ਨਰਮ ਬੰਦੇ ਨੂੰ ਵੇਚ ਜਾਂਦੇ ਨੇ, ਹੁਣ ਤਾਂ ਦਿਲ ਵਿੱਚ ਰਹਿਮ ਹੀ ਹੈ ਨਹੀਂ। ਆ ਜਾ, ਗਾਣਾ ਭੁੱਲ ਗਿਆ ਸੀ। ਪਿੰਡ ਮੱਲੇ ਵਾਲੇ ਕੰਮ ਤੇ ਤੁਹਾਨੂੰ ਪਤਾ ਵੀ ਦੂਜੀ ਮੰਜ਼ਿਲ ਦਾ ਲੈਂਟਰ ਪੈ ਗਿਆ ਸੀ, ਟੈਂਕੀ ਦੀ ਚੁਣਾਈ ਹੋ ਚੁੱਕੀ ਆ, ਥੱਲੇ ਤਰਾਈ ਹੋਣ ਲੱਗੀ। ਆਜੋ। ਤਰਾਈ ਵੀ ਯਾਰ ਕਈ ਬੰਦੇ ਕਹਿੰਦੇ ਆ ਵੀ ਉਹਨੂੰ ਇਮਲੀ ਦੇ ਪਾਣੀ ਨਾਲ ਧੋਵੋ, ਇਹਦੀ 18 ਦਿਨ ਤਰਾਈ ਕਰੋ। ਸਾਡੇ ਵਾਲਾ ਮਹਿਕਮਾ ਪੈਪ ਚੱਕੀ ਫਿਰਦੇ ਐਂ ਕਰਕੇ, ਐਂ ਤਰਾਈ ਕਰੋ, ਐਂ ਤਰਾਈ ਕਰੋ, ਐਂ ਤਰਾਈ ਕਰੋ, ਇਹੋ ਜਿਹੇ ਮਾਲਕ ਖੁਸ਼ ਕਰਨਾ, ਐਂ ਤਰਾਈ ਕਰੋ। ਕੁਛ ਨਹੀਂ ਬਾਈ, ਦੋ ਹੀ ਗੱਲਾਂ। ਪਾਣੀ ਹਫ਼ਤਾ ਪਹਿਲਾਂ ਪਾਉਣ ਲੱਗ ਜਾਓ, ਜੱਟ ਕਾ ਸੌਦਾ। ਹਫ਼ਤਾ ਪਹਿਲਾਂ ਪਾਣੀ ਪਾ ਦਿਓ, ਫਿਰ ਪਾ ਲਓ ਦੋ ਤਿੰਨ ਵਾਰੀ, ਨਾਲੇ ਤਾਂ ਭਰਤ ਸੈੱਟ ਹੋ ਜਾਂਦੀ ਆ। ਤੇ ਨਾਲੇ ਇੱਕ ਵਾਰੀ ਸਿੱਲ ਜਿਹੜੀ ਕੰਧ 'ਚ ਵੜ ਗਈ ਬਾਈ, ਉਹ 7-8 ਮਹੀਨੇ ਨਹੀਂ ਜਾਣੀ ਹੁੰਦੀ। ਕੋਈ ਬੰਦਾ ਕਹੀ ਜਾਵੇ ਵੀ ਇਹ ਸਿੱਲ ਜਾ ਵੜਦੀ ਆ, ਇਹ ਨੂਨ ਨਹੀਂ ਝੜਦਾ ਬਾਈ, ਜਦੋਂ ਇੱਕ ਵਾਰੀ ਸਿੱਲ ਹੋ ਗਈ ਨਾ, ਉਹ ਇੱਕ ਵਾਰੀ ਸ਼ੋਰਾ ਨੇ ਬਾਹਰ ਧੱਕਣਾ ਹੀ ਧੱਕਣਾ, ਫੇਰ ਉਹ ਕਿਤੇ ਜਾ ਕੇ ਰੰਗ ਤੱਕ ਜਾਂਦੀ ਆ। ਅੱਛਾ, ਇੱਕ ਹੋਰ ਬੇਨਤੀ, ਆ ਜਾ ਨੇੜੇ ਨੇੜੇ ਨੇੜੇ। ਪਾਣੀ ਹੁੰਦਾ ਭਾਰਾ, ਜਿਹੜੀ ਤਰਾਈ ਤੁਸੀਂ ਇਹਦੀ ਕਰਤੀ, ਪਹਿਲਾਂ ਤਾਂ ਲੈਂਟਰ ਤੇ ਖੜ ਜਾਣੀ ਆ, ਦੂਜੀ ਤਰਾਈ ਇਸ ਜਗ੍ਹਾ ਤੇ ਖੜ ਜਾਣੀ ਆ। ਤੁਸੀਂ ਰੰਗ ਘੱਟ ਤੋਂ ਘੱਟ ਸਾਲ ਬਾਅਦ ਕਰਾਉਣਾ, ਘੱਟ ਤੋਂ ਘੱਟ। ਜਿਹੜਾ ਆਹ ਤਰਾਈ ਤਾਂ ਮੱਚ ਜੂ 6 ਮਹੀਨਿਆਂ 'ਚ, ਮੱਚ ਗਈ। ਜਿਹੜੀ ਆ ਫਰਸ਼ ਦੀ ਤਰਾਈ, ਉਹ ਵੀ ਇੱਥੇ ਆ ਖੜਨੀ ਆ। ਉਹ ਜਦੋਂ ਤੁਸੀਂ ਵਾਲ ਪੱਟੀ ਕਰਤੀ, ਉਹ ਇੱਥੋਂ ਤੱਕ ਚੜ ਜਾਣੀ ਆ। ਜਿਹੜੇ ਬੰਦੇ ਕਹਿੰਦੇ ਨਾ ਪੇਂਟ ਰੰਗ ਕੋਠੀ ਪਾਉਣ ਸਾਰ ਸਿੱਲ ਚੜ ਗਈ, ਜੇ ਆ ਵੋ ਆ, ਬਾਈ ਠੇਕੇਦਾਰ ਕੁਛ ਨਹੀਂ ਕਰ ਸਕਦਾ। ਤੁਸੀਂ ਇੱਕ ਵਾਰੀ ਰੂਮ ਖੁੱਲੇ ਰਹਿਣ ਦਿਓ, ਇੱਕ ਪੂਰੀ ਦੀ ਪੂਰੀ ਫੁੱਲ ਗਰਮੀ ਲੰਘ ਜਾਣ ਦਿਓ। ਇੱਕ ਤਾਂ ਆਪਾਂ ਕਹਿੰਦੇ ਕੰਮ ਤਰ ਹੋਵੇ, ਇੱਕ ਆਪਾਂ ਕਹਿੰਦੇ ਸਿੱਲ ਨਾ ਚੜੇ, ਇੱਕ ਆਪਾਂ ਕਹਿੰਦੇ ਪਲਾਸਟਰ ਨਾ ਭੁਰੇ। ਜੇ ਤਰ ਹੋਊ ਤਾਂ ਪਲਾਸਟਰ ਖੜੂ, ਜੇ ਖੁਸ਼ਕ ਹੋਊ ਤਾਂ ਪਲਾਸਟਰ ਭੁਰੂਗਾ ਭੁਰੂਗਾ। ਕਈ ਗੱਲਾਂ ਹੁੰਦੀਆਂ। ਵੀਡੀਓ ਚਲਾਉਣ ਦਾ ਮਾਰੇ ਹੀ ਲੱਲੇ ਨਾ ਮਾਰੇ ਕਿ ਮੇਰਾ ਖਿਆਲ ਇਹ ਕਹਿੰਦਾ ਵੀ ਕੰਮ ਸੋਹਣਾ ਕਰੋ। ਹੁਣ ਜੇ ਕਿਸੇ ਨੇ ਕਿਹਾ ਨਾ ਵੀ ਚਾਂਵਲਿਆ ਮੈਂ ਤੇਰੇ ਡਿੱਕੇ ਚੜ ਗਿਆ, ਤੂੰ ਇਹ ਆ ਤੇ ਵੋ ਆ, ਮੈਂ ਦੱਸਤਾ ਵੀ ਮੈਂ ਘਰੇ ਆ ਕੇ ਘੇਰ ਲੈਣੇ ਆ। ਮੇਰਾ ਕੰਮ ਸਾਫ਼ ਨਹੀਂ, ਪਹਿਲਾਂ ਮੈਂ ਕਹਿੰਦਾ ਮੇਰਾ ਕੋਈ ਕੰਮ ਸਾਫ਼ ਨਹੀਂ। ਸਾਡੇ ਦੁੱਖੀ ਤਿੱਕੀ ਤੇ ਯਾਰ ਇਲਤਾਂ ਜਿਹੀਆਂ ਕਰੀ ਜਾਂਦੇ, ਸਾਡਾ ਕੰਮ ਬਿਲਕੁਲ ਸਾਫ਼ ਨਹੀਂ। ਪਰ ਇੰਨਾ ਜ਼ਰੂਰ ਆ ਵੀ ਜਿਹੜਾ ਕਰਦੇ ਆ, ਕੋਸ਼ਿਸ਼ ਆ ਵੀ ਉਹ ਮਾਲਕ ਦੀ ਨਿਗਾਹ 'ਚ ਸਾਫ਼ ਹੋਊਗਾ। ਸੋਹਣਾ ਕੰਮ ਚੱਲੀ ਜਾਂਦਾ ਪਿੰਡ ਮੱਲੇ। ਤਰਾਈ ਹੋ ਗਈ ਇੱਕ ਵਾਰੀ, ਸਾਰੇ A ਤੋਂ Z ਕੋਟ ਵੱਜ ਚੁੱਕਿਆ ਜੀ। ਦੂਜਾ ਕੋਟ ਰਾਣੇ ਐਂ ਦਿਖਾ ਦੇ ਵੀ ਇਹ ਤਰਾਈ ਦਾ ਮਤਲਬ ਆ ਵੀ ਆਹ ਕੰਧ ਚਮਕਦੀ ਆ, ਦਿੰਦੀ ਆ ਪੂਰੀ, ਇਹ ਚਮਕਦੀ ਆ, ਇਹਦੇ ਉਧਰ ਵੀ ਪਾਣੀ, ਇੱਧਰ ਵੀ ਪਾਣੀ ਆ। ਅੱਛਾ, ਹੁਣ ਜਿੱਦਣ ਅਸੀਂ ਪਲਾਸਟਰ ਕਰਨ ਲੱਗ ਗਏ, ਅਸੀਂ ਬਿਲਕੁਲ ਇਹਨੂੰ ਪਾਣੀ ਨਹੀਂ ਦਿਖਾਉਣਾ, ਦਾੜ ਦਾੜ ਇੱਕ ਪਾਸੇ ਲੱਗ ਗਏ ਤੇ ਹਰਾ ਹਰਾ ਕਰਕੇ ਛੱਡ ਦੇਣਾ ਇਹਨੂੰ। ਸੋਹਣਾ ਕੰਮ ਚੱਲੀ ਜਾਂਦਾ। ਤਸੱਲੀ ਮਾਲਕ ਨੂੰ ਕਰਾਉਣੀ ਆ, ਨਾ ਕਿ ਅਸੀਂ ਕਿਸੇ ਦੂਜੇ ਠੇਕੇਦਾਰ ਨੂੰ, ਦੂਜੇ ਕਾਰੀਗਰ ਨੂੰ, ਕਿਉਂਕਿ ਅਲੱਗ-ਅਲੱਗ ਸਿਸਟਮ ਆ, ਅਲੱਗ-ਅਲੱਗ ਕਾਰੋਬਾਰ ਆ। ਮੇਰਾ ਕਾਰੋਬਾਰ ਇਹ ਕਹਿੰਦਾ ਵੀ ਆਪਣਾ ਕੰਮ ਕੀਤਾ ਤੇ www.com। ਸੋਹਣਾ ਕੰਮ ਆ ਜੀ, ਤਰਾਈਆਂ ਬਰਾਈਆਂ ਸਭ ਕੁਝ ਚੱਲੀ ਜਾਂਦੀਆਂ। ਕੋਸ਼ਿਸ਼ ਕਰਿਆ ਕਰੋ, ਵੀਡੀਓ ਦੇਖਿਆ ਕਰੋ। ਗੱਲਾਂ ਕੋਈ ਕੋਈ ਕੰਮ ਦੀਆਂ ਹੁੰਦੀਆਂ, ਹਰ ਇੱਕ ਵੀਡੀਓ ਕੰਮ ਦੀ ਨਹੀਂ ਹੁੰਦੀ। ਸ਼ੁਕਰੀਆ ਜੀ।